ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਅ, ਖਾਸ ਤੇ ਗਹਿਰੇ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ, ਸਮਾਧੀ, ਯਾਨੀ ਕਿ ਪਰਮ ਆਨੰਦ ਦੀ ਅਵਸਥਾ। ਤੇ ਸਾਡੀ ਸਾਰੀ ਗੱਲਬਾਤ ਬੰਦਗੀਨਾਮਾ ਦੇ ਗਿਆਰ੍ਹਵੇਂ ਅਧਿਆਇ ਤੇ ਆਧਾਰਿਤ ਹੋਵੇਗੀ।
ਹਾਂਜੀ, ਬਿਲਕੁਲ।
ਸਾਡਾ ਮਕਸਦ ਦੇਖੋ ਇਹੀ ਹੈ ਕਿ ਇਸ ਅਧਿਆਇ ਵਿੱਚ ਜੋ ਲਿਖਿਆ ਹੈ ਉਸ ਨੂੰ ਸਮਝੀਏ ਕਿ ਇਹ ਰੂਹਾਨੀ ਅਵਸਥਾ ਅਸਲ ਵਿੱਚ ਹੈ ਕੀ, ਇਸ ਨੂੰ ਮਹਿਸੂਸ ਕਰਨਾ ਕਿਹੋ ਜਿਹਾ ਹੁੰਦਾ ਹੈ ਤੇ ਇਹਦੇ ਮਤਲਬ ਕੀ ਨੇ, ਜਿਵੇਂ ਇਸ ਪਾਠ 'ਚ ਦੱਸਿਆ ਗਿਆ ਹੈ। ਜ਼ਰਾ ਸੋਚੋ, ਇੱਕ ਅਜਿਹੀ ਹਾਲਤ ਜੋ ਸਾਡੀ ਆਮ ਸੋਚ ਸਮਝ ਤੋਂ ਕਿਤੇ ਪਰੇ ਦੀ ਗੱਲ ਹੋਵੇ। ਆਓ ਇਹਨੂੰ ਖੋਲ ਕੇ ਦੇਖਦੇ ਹਾਂ।
ਹਾਂਜੀ, ਦੇਖੋ, ਅਸਲ ਵਿੱਚ ਇਹ ਅਵਸਥਾ ਹੈ ਹੀ ਮਨ ਦੀਆਂ ਜਾਣੀਆਂ ਪਛਾਣੀਆਂ ਹੱਦਾਂ ਤੋਂ ਪਾਰ ਜਾਣ ਬਾਰੇ। ਪਾਠ ਇਸ ਨੂੰ ਇੱਕ ਬਹੁਤ ਡੂੰਘੀ ਸ਼ਾਂਤੀ ਤੇ ਕਹਿ ਲਓ ਪਰਮਾਤਮਾ ਨਾਲ ਇੱਕ ਹੋ ਜਾਣ ਦਾ ਅਨੁਭਵ ਦੱਸਦਾ ਹੈ ਤੇ ਇਹ ਵੀ ਦੱਸਦਾ ਹੈ ਕਿ ਇਹਨੂੰ ਪਾਉਣਾ ਕਿਵੇਂ ਹੈ ਤੇ ਮਹਿਸੂਸ ਕਿਵੇਂ ਹੁੰਦਾ ਹੈ।
ਅੱਛਾ, ਤਾਂ ਫਿਰ ਸਭ ਤੋਂ ਪਹਿਲਾਂ ਇਹ ਸਮਾਧੀ ਚੀਜ਼ ਕੀ ਹੈ ਇਸ ਪਾਠ ਦੇ ਹਿਸਾਬ ਨਾਲ? ਪਾਠ ਨਾ ਇੱਕ ਬੜੀ ਦਿਲਚਸਪ ਜਿਹੀ ਪਰਿਭਾਸ਼ਾ ਦਿੰਦਾ ਹੈ। ਕਹਿੰਦਾ ਸਮਾਧੀ ਉਦੋਂ ਸ਼ੁਰੂ ਹੁੰਦੀ ਜਦੋਂ ਦੋ ਚੀਜ਼ਾਂ ਮਿਲਦੀਆਂ ਨੇ। ਇੱਕ ਤਾਂ Simran ਦਾ ਆਖਰੀ ਪੜਾਅ, ਯਾਨੀ ਜਦੋਂ ਪ੍ਰਭੂ ਦਾ ਧਿਆਨ ਇੰਨਾ ਲਗਾਤਾਰ ਹੋਵੇ ਕਿ ਮਨ 'ਚ ਕੋਈ ਹੋਰ ਵਿਚਾਰ ਨਾ ਆਵੇ, ਲਹਿਰਾਂ ਰੁਕ ਜਾਣ।
ਹੂੰ
ਤੇ ਦੂਜਾ ਗਿਆਨ ਦਾ ਆਖਰੀ ਪੜਾਅ, ਜਿੱਥੇ ਅੰਦਰ ਦੀ ਸਾਰੀ ਖੋਜ, ਸਵਾਲ ਜਵਾਬ, ਤਰਕ ਵਿਤਰਕ ਸਭ ਖਤਮ। ਇਹ ਸਿਰਫ ਮਨ ਦਾ ਖਾਲੀ ਹੋਣਾ ਨਹੀਂ, ਬਲਕਿ ਇਹਨਾਂ ਦੋ ਸਿਖਰਾਂ ਦਾ ਕਹਿ ਲੋ ਮਿਲਾਪ ਹੈ।
ਬਿਲਕੁਲ।
ਤੇ ਇਸੇ ਲਈ ਸ਼ਾਇਦ ਗੁਰੂ ਨਾਨਕ ਦੇਵ ਜੀ ਦਾ ਇਹ ਕਥਨ ਇੱਥੇ ਕਿੰਨਾ ਸਹੀ ਬੈਠਦਾ ਹੈ, ਮਨ ਮੇ ਮਨੁਆ ਚਿਤ ਮੇ ਚੀਤਾ, ਐਸੇ ਹਿਰਕੇ ਲੋਗ ਅਤੀਤਾ। ਮਤਲਬ ਜਿਨ੍ਹਾਂ ਦਾ ਮਨ ਪ੍ਰਭੂ ਚ ਲੀਨ ਹੋ ਗਿਆ, ਸੋਚ ਉਹਦੇ ਚ ਟਿਕ ਗਈ, ਉਹ ਫਿਰ ਮਾਇਆ ਤੋਂ ਉੱਪਰ ਉੱਠ ਗਏ। ਤੇ ਸਭ ਤੋਂ ਹੈਰਾਨੀ ਵਾਲੀ ਗੱਲ, ਮਤਲਬ ਜਿਹੜੀ ਮੈਨੂੰ ਲੱਗੀ, ਉਹ ਇਹ ਕਿ ਇਸ ਅਵਸਥਾ ਵਿੱਚ ਪਹੁੰਚ ਕੇ ਮਨ ਹੋਰ ਕੁਝ ਜਾਣਨ ਦੀ ਇੱਛਾ ਹੀ ਛੱਡ ਦਿੰਦਾ ਹੈ।
ਹੂੰ ਪਾਠ ਇਸ ਨੂੰ ਇੰਜ ਹੀ ਬਿਆਨ ਕਰਦਾ ਹੈ। ਉਹ ਕਹਿੰਦਾ ਕਿ ਮਨ ਪੂਰੀ ਤਰ੍ਹਾਂ ਮਤਲਬ ਠਹਿਰ ਜਾਂਦਾ ਹੈ, ਇੱਕ ਸੰਪੂਰਨ ਸ਼ਾਂਤੀ ਦੀ ਅਵਸਥਾ ਵਿੱਚ। ਇਹ ਇੰਨਾ ਡੂੰਘਾ ਠਹਿਰਾਓ ਹੁੰਦਾ ਕਿ ਲੱਗਦਾ ਜਿਵੇਂ ਮਨ ਦਾ ਆਪਣਾ ਵਜੂਦ ਹੀ, ਕੀ ਕਹਿੰਦੇ ਆ, ਮਿਟ ਗਿਆ ਹੋਵੇ। ਤੇ ਇਸ ਡੂੰਘੀ ਖਾਮੋਸ਼ੀ ਵਿੱਚ ਸਾਰੇ ਵਿਚਾਰ ਉਹ ਆਪੇ ਹੀ ਖਤਮ ਹੋ ਜਾਂਦੇ ਨੇ।
ਹਾਂ।
ਪਾਠ ਇਸ ਅਵਸਥਾ ਨੂੰ ਕਹਿੰਦਾ ਹੈ ਸਹਿਜ ਵਿਚਾਰ ਰਹਿਤ ਸਮਾਧੀ। ਦੇਖੋ, ਇਹ ਕੋਈ ਜ਼ਬਰਦਸਤੀ ਲਾਈ ਹੋਈ ਸਮਾਧੀ ਨਹੀਂ, ਇਹ ਬੜੀ ਕੁਦਰਤੀ ਸਹਿਜ ਅਵਸਥਾ ਹੈ। ਇਸੇ ਨੂੰ ਪ੍ਰਭੂ ਨਾਲ ਮਿਲਾਪ ਕਿਹਾ ਗਿਆ ਹੈ, ਇੱਕ ਵਰਦਾਨ ਜੋ ਕਹਿੰਦੇ ਨੇ ਚੰਗੀ ਕਿਸਮਤ ਨਾਲ ਹੀ ਮਿਲਦਾ ਹੈ। ਜਿਵੇਂ ਪਾਠ 'ਚ ਅੰਗਰੇਜ਼ੀ 'ਚ ਲਿਖਿਆ ਵੀ ਹੈ, "Effortless trance, thought free, this is union with God. Good luck brings us this boon."
ਮਤਲਬ ਬਿਨਾਂ ਕੋਸ਼ਿਸ਼ ਦੇ ਵਿਚਾਰਾਂ ਤੋਂ ਮੁਕਤ ਰੱਬ ਨਾਲ ਮਿਲਾਪ। ਵਾਹ!
ਹਾਂਜੀ, ਚੰਗੀ ਕਿਸਮਤ ਹੀ ਇਹ ਬਖਸ਼ਿਸ਼ ਦਿੰਦੀ ਹੈ।
ਅੱਛਾ, ਜੇ ਇਹ ਅਵਸਥਾ ਇੰਨੀ ਮਤਲਬ ਅਸਾਧਾਰਨ ਹੈ, ਤਾਂ ਇਹਨੂੰ ਮਹਿਸੂਸ ਕਰਨਾ ਕਿਹੋ ਜਿਹਾ ਹੁੰਦਾ ਹੋਵੇਗਾ? ਪਾਠ ਕਹਿੰਦਾ ਹੈ ਕਿ ਅਜਿਹੀ ਸਮਾਧੀ ਵਿੱਚ ਅ, ਬਾਹਰ ਦੀਆਂ ਆਵਾਜ਼ਾਂ ਸੁਣਨੀਆਂ ਬੰਦ ਹੋ ਜਾਂਦੀਆਂ ਨੇ। ਇਹ ਨਹੀਂ ਕਿ ਕੰਨ ਖਰਾਬ ਹੋ ਗਏ, ਨਹੀਂ।
ਹਾਂ ਹਾਂ
ਬਿਲਕੁਲ, ਚੇਤਨਾ ਦਾ ਜਿਹੜਾ ਸੰਪਰਕ ਹੈ ਨਾ, ਉਹ ਕੰਨਾਂ ਦੀ ਇੰਦਰੀ ਨਾਲੋਂ ਟੁੱਟ ਜਾਂਦਾ ਹੈ।
ਬਿਲਕੁਲ, ਧਿਆਨ ਅੰਦਰ ਨੂੰ ਮੁੜ ਜਾਂਦਾ ਪੂਰੀ ਤਰ੍ਹਾਂ।
ਤੇ ਇੱਕ ਹੋਰ ਬੜੀ ਮਹੱਤਵਪੂਰਨ ਗੱਲ ਪਾਠ 'ਚ ਕਹੀ ਗਈ ਹੈ, ਉਹ ਇਹ ਕਿ ਜਦੋਂ ਕੋਈ ਇਸ ਪਰਮ ਆਨੰਦ ਦਾ, ਇਸ ਅੰਮ੍ਰਿਤ ਦਾ ਸਵਾਦ ਚੱਖ ਲੈਂਦਾ ਹੈ ਨਾ, ਤਾਂ ਉਹਦਾ ਆਮ ਦੁਨਿਆਵੀ ਚੇਤਨਾ 'ਚ ਵਾਪਸ ਆਉਣ ਨੂੰ ਦਿਲ ਨਹੀਂ ਕਰਦਾ, ਯਾਨੀ ਦੇਖਣ, ਸੁਣਨ, ਸੁੰਘਣ ਵਾਲੀ ਦੁਨੀਆ 'ਚ। ਇੱਕ ਕਵੀ ਦੇ ਸ਼ਬਦ ਵੀ ਦਿੱਤੇ ਨੇ, ਮੈਂ ਪਰਮ ਆਨੰਦ ਦੀ ਸਮਾਧੀ ਦੇ ਇੱਕ ਪਲ ਲਈ ਸਾਰੀ ਸਿਆਣਪ ਕੁਰਬਾਨ ਕਰ ਦੇਵਾਂਗਾ। ਹੇ ਕਿਸਮਤ ਦੇ ਮਾਲਿਕ, ਮੈਨੂੰ ਆਪਣੀ ਪਰਮ ਚੇਤਨਾ ਵਿੱਚ ਲੀਨ ਕਰ ਲੈ।
ਹੂੰ, ਬਹੁਤ ਗਹਿਰੀ ਗੱਲ ਹੈ।
ਇੱਕ ਹੋਰ ਨੁਕਤਾ ਵੀ ਹੈ। ਉਹ ਕਹਿੰਦੇ ਨੇ ਕਿ ਜਿਹੜੇ ਇਸ ਅਵਸਥਾ 'ਚ ਪਹੁੰਚ ਜਾਂਦੇ ਨੇ, ਉਹ ਫਿਰ ਦੁਨੀਆ ਦੇ ਕੰਮਕਾਜ ਨੂੰ ਬੱਚਿਆਂ ਦੀ ਖੇਡ ਜਿਹਾ ਸਮਝਦੇ ਨੇ ਤੇ ਇਹਦੇ 'ਚ ਬਹੁਤਾ ਉਲਝਦੇ ਨਹੀਂ।
ਹਾਂ, ਇਹ ਸਹੀ ਹੈ। ਪਾਠ ਅੱਗੇ ਇਹ ਵੀ ਦੱਸਦਾ ਕਿ ਇਸ ਹਾਲਤ ਵਿੱਚ ਬੰਦਾ ਜੀਵਨ ਦੀਆਂ ਜਿਹੜੀਆਂ ਬੁਨਿਆਦੀ ਲੋੜਾਂ ਨੇ, ਜਿਵੇਂ ਭੁੱਖ, ਪਿਆਸ, ਉਹਨਾਂ ਤੋਂ ਵੀ ਉੱਪਰ ਉੱਠ ਜਾਂਦਾ ਹੈ, ਕਿਉਂਕਿ ਉਹ ਸਰੀਰਕ ਅਹਿਸਾਸਾਂ ਦੀ ਪਕੜ ਤੋਂ ਹੀ ਬਾਹਰ ਹੁੰਦਾ ਹੈ। ਉਹਦੀ ਤਾਂ ਬਸ ਇੱਛਾ ਇਹੀ ਹੁੰਦੀ ਕਿ ਇਸ ਆਨੰਦ ਵਾਲੀ ਸਥਿਤੀ 'ਚ ਬਣਿਆ ਰਹੇ।
ਅੱਛਾ।
ਤੇ ਇਹਦੇ ਨਾਲ ਜੁੜਿਆ ਇੱਕ ਹੋਰ ਬੜਾ ਅਹਿਮ ਦਾਅਵਾ ਹੈ ਪਾਠ ਦਾ। ਉਹ ਹੈ ਕਿ ਜਿਹੜੇ ਇਸ ਪੜਾਅ ਤੇ ਪਹੁੰਚ ਜਾਂਦੇ ਨੇ, ਉਹਨਾਂ ਦਾ ਆਪਣੇ ਸਰੀਰ ਤੇ ਪੂਰਾ ਕੰਟਰੋਲ, ਪੂਰਾ ਨਿਯੰਤਰਣ ਹੁੰਦਾ ਹੈ। ਮਤਲਬ ਆਤਮਾ ਸਰੀਰ ਨੂੰ ਹੁਕਮ ਦਿੰਦੀ ਹੈ, ਨਾ ਕਿ ਸਰੀਰ ਆਤਮਾ ਨੂੰ। ਪਾਠ ਕਹਿੰਦਾ ਹੈ ਕਿ ਜਿਹੜੇ ਲੋਕ ਇਹ ਰੂਹਾਨੀ ਭੇਦ ਜਾਣਦੇ ਨੇ, ਉਹ ਸਮਝਦੇ ਨੇ ਕਿ ਆਤਮਾ ਦੇ ਹੁਕਮ ਨਾਲ ਸਰੀਰ ਨੂੰ ਆਤਮਾ ਤੋਂ ਤੇ ਸਰੀਰਕ ਅਹਿਸਾਸਾਂ ਤੋਂ ਵੱਖ ਕੀਤਾ ਜਾ ਸਕਦਾ ਹੈ।
ਅੱਛਾ, ਇਹ ਤਾਂ ਬਹੁਤ ਵੱਡੀ ਗੱਲ ਹੈ।
ਹਾਂਜੀ, ਤੇ ਇੱਥੇ ਇੱਕ ਗੱਲ ਪਾਠ ਉਭਾਰਦਾ ਹੈ ਜਿਹਨੂੰ ਅੱਜ ਦੀ ਸੋਚ ਵੀ ਮੰਨਦੀ ਹੈ। ਉਹ ਹੈ ਵਿਚਾਰਾਂ ਦਾ ਸਰੀਰ ਤੇ ਅਸਰ। ਵਿਗਿਆਨ ਵੀ ਤੇ ਫਿਲਾਸਫੀ ਵੀ ਇਹ ਮੰਨਦੇ ਨੇ ਕਿ ਸਾਡੇ ਵਿਚਾਰ ਸਾਡੇ ਸਰੀਰ ਨੂੰ ਬਹੁਤ ਡੂੰਘਾ ਪ੍ਰਭਾਵਿਤ ਕਰਦੇ ਨੇ। ਪਾਠ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਸਰੀਰ ਅਸਲ ਵਿੱਚ ਸਾਡੇ ਵਿਚਾਰਾਂ ਦਾ ਹੀ ਮਤਲਬ ਨਤੀਜਾ ਤੇ ਰੂਪ ਹੈ।
ਵਾਹ, ਵਿਚਾਰ ਹੀ ਸਰੀਰ ਨੂੰ ਬਣਾਉਂਦੇ ਨੇ। ਇਹ ਤਾਂ ਸੱਚੀ ਬਹੁਤ ਗਹਿਰੀ ਗੱਲ ਹੈ।
ਹੂੰ
ਤਾਂ ਫਿਰ ਇਸ ਪਾਠ ਮੁਤਾਬਿਕ ਜਦੋਂ ਕੋਈ ਇਸ ਰੂਹਾਨੀ ਸੰਪੂਰਨਤਾ ਨੂੰ ਪਾ ਲੈਂਦਾ ਹੈ ਤਾਂ ਕੀ ਹੁੰਦਾ ਹੈ?
ਹੂੰ
ਪਾਠ ਕਹਿੰਦਾ ਇਸ ਨਾਲ ਵਿਸ਼ਵਾਸ ਪੈਦਾ ਹੁੰਦਾ ਹੈ, ਪੱਕਾ ਯਕੀਨ, ਤੇ ਇਹ ਵਿਸ਼ਵਾਸ ਫਿਰ ਅੰਦਰ ਦੀਆਂ ਸ਼ਕਤੀਆਂ ਨੂੰ ਜਗਾਉਂਦਾ ਹੈ।
ਹੂੰ ਹੂੰ
ਤੇ ਇਹ ਸ਼ਕਤੀਆਂ ਇੰਨੀਆਂ ਜ਼ਬਰਦਸਤ ਹੋ ਸਕਦੀਆਂ ਨੇ ਕਿ ਸਰੀਰ ਨੂੰ ਮਰਜ਼ੀ ਨਾਲ ਬਦਲਿਆ ਜਾ ਸਕੇ, ਜਾਂ ਫਿਰ ਜੇ ਆਤਮਾ ਚਾਹੇ ਤਾਂ ਸਰੀਰ ਨੂੰ ਉਹਦੇ ਮੂਲ ਤੱਤਾਂ 'ਚ ਵਾਪਸ ਮਿਲਾ ਕੇ ਖੁਦ ਪ੍ਰਮਾਤਮਾ ਨਾਲ ਇੱਕ ਹੋ ਜਾਵੇ।
ਹੂੰ ਹੂੰ
ਤੇ ਦੇਖੋ, ਲੇਖਕ ਨਾ ਖੁਦ ਇਸ ਬਾਰੇ ਆਪਣਾ ਨਿੱਜੀ ਵਿਸ਼ਵਾਸ ਦੱਸਦਾ ਹੈ।
ਹੂੰ
ਉਹ ਕਹਿੰਦਾ ਹੈ, ਭਾਵੇਂ ਮੈਂ ਆਪ ਤਾਂ ਇਸ ਪੜਾਅ ਤੇ ਨਹੀਂ ਪਹੁੰਚਿਆ, ਪਰ ਮੈਨੂੰ ਪੂਰਾ ਯਕੀਨ ਹੈ ਕਿ ਗੁਰੂ ਨਾਨਕ ਦੇਵ ਜੀ ਲਈ ਵੇਈ ਨਦੀ 'ਚ ਅਲੋਪ ਹੋ ਜਾਣਾ ਇਹ ਬਿਲਕੁਲ ਸੰਭਵ ਸੀ।
ਹੂੰ
ਉਹ ਆਪਣੀ ਮਰਜ਼ੀ ਨਾਲ ਸਰੀਰ ਛੰਡ ਸਕਦੇ ਸੀ।
ਹਾਂਜੀ।
ਤੇ ਜਦੋਂ ਉਹਨਾਂ ਦੇ ਸਰੀਰ ਦੇ ਸੰਸਕਾਰ ਜਾਂ ਦਫਨਾਉਣ ਬਾਰੇ ਝਗੜਾ ਹੋਇਆ, ਤਾਂ ਇਹ ਵੀ ਹੋ ਸਕਦਾ ਕਿ ਆਤਮਾ ਦੇ ਹੁਕਮ ਨਾਲ ਸਰੀਰ ਗਾਇਬ ਹੋ ਗਿਆ ਹੋਵੇ, ਜਿਵੇਂ ਭਗਤ ਕਬੀਰ ਜੀ ਨੇ ਕਿਹਾ, ਮੈਂ ਹਵਾ ਵਰਗਾ ਹੋ ਸਕਦਾ ਵਾਂ।
ਹੂੰ ਬਿਲਕੁਲ।
ਪਾਠ ਸਿੱਖ ਇਤਿਹਾਸ 'ਚ ਹੋਰ ਮਿਸਾਲਾਂ ਵੀ ਦਿੰਦਾ, ਜਿਵੇਂ ਗੁਰੂ ਅਰਜਨ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਅੰਤਲੇ ਸਮੇਂ 'ਚ ਸਰੀਰਕ ਤੌਰ ਤੇ ਅਲੋਪ ਹੋਣ ਦੇ ਹਵਾਲੇ।
ਹੁਣ ਅੱਜ ਦੇ ਜ਼ਮਾਨੇ 'ਚ ਇਹ ਗੱਲਾਂ ਕਈਆਂ ਨੂੰ ਸ਼ਾਇਦ ਮਤਲਬ ਯਕੀਨ ਕਰਨ ਵਾਲੀਆਂ ਨਾ ਲੱਗਣ। ਇਸ ਬਾਰੇ ਪਾਠ ਕੀ ਕਹਿੰਦਾ?
ਹਾਂ, ਇਹ ਸਵਾਲ ਤਾਂ ਬਣਦਾ ਹੀ ਹੈ ਤੇ ਪਾਠ ਇਹਦਾ ਜਵਾਬ ਵੀ ਦਿੰਦਾ ਹੈ। ਉਹ ਕਹਿੰਦਾ ਕਿ ਜਦੋਂ ਬੰਦਾ ਡੂੰਘੀ ਸਮਾਧੀ ਦੀ ਹਾਲਤ 'ਚ ਹੁੰਦਾ ਹੈ ਨਾ, ਤਾਂ ਉਹ ਸਮਾਂ, ਸਥਾਨ ਤੇ ਕਾਰਨ ਕਾਰਜ ਦਾ ਜਿਹੜਾ ਨਿਯਮ ਹੈ, ਯਾਨੀ ਕੌਜ਼ੈਲਿਟੀ, ਉਹਨਾਂ ਸਭ ਤੋਂ ਪਰੇ ਹੋ ਜਾਂਦਾ ਹੈ। ਕਿਉਂ? ਕਿਉਂਕਿ ਉਹ ਪਰਮਾਤਮਾ ਨਾਲ ਇੱਕ ਹੋ ਜਾਂਦਾ ਹੈ। ਇਸ ਕਰਕੇ ਭੌਤਿਕ ਦੁਨੀਆ ਦੀਆਂ ਹੱਦਾਂ ਉਹਦੇ ਤੇ ਲਾਗੂ ਨਹੀਂ ਹੁੰਦੀਆਂ।
ਅੱਛਾ ਜੀ।
ਇਹਨੂੰ ਸਮਝਾਉਣ ਲਈ ਪਾਠ ਕੁਝ ਤੁਲਨਾਵਾਂ ਵੀ ਦਿੰਦਾ ਹੈ, ਜਿਵੇਂ ਕਹਿੰਦਾ ਹੈ, ਸਾਡਾ ਵਿਚਾਰ ਉਹ ਬਿਜਲੀ ਦੀ ਤੇਜ਼ੀ ਨਾਲ ਕਿਤੇ ਵੀ ਪਹੁੰਚ ਸਕਦਾ ਹੈ ਨਾ, ਜਾਂ ਜਿਵੇਂ ਸੁਪਨੇ 'ਚ ਸਾਡਾ ਸੂਖਮ ਸਰੀਰ ਉਹ ਉੱਥੇ ਪਹੁੰਚ ਜਾਂਦਾ ਹੈ ਜਿੱਥੇ ਸਾਡਾ ਖਿਆਲ ਜਾਂਦਾ ਹੈ। ਉਸੇ ਤਰ੍ਹਾਂ ਕਹਿੰਦੇ ਜਿਹੜੀ ਰੂਹਾਨੀ ਤੌਰ ਤੇ ਉੱਨਤ ਆਤਮਾ ਹੈ, ਉਹ ਵੀ ਆਪਣੀ ਮਰਜ਼ੀ ਨਾਲ ਕਿਤੇ ਵੀ ਆ ਜਾ ਸਕਦੀ ਹੈ। ਸ਼ੇਕਸਪੀਅਰ ਦੇ ਪਾਤਰ ਏਰੀਅਲ ਦੀ ਉਦਾਹਰਣ ਵੀ ਦਿੱਤੀ ਹੈ, ਜੋ ਹਵਾ ਵਾਂਗ ਘੁੰਮਦਾ ਸੀ।
ਹੂੰ।
ਪਰ ਨਾਲ ਹੀ ਪਾਠ ਇਹ ਵੀ ਮੰਨਦਾ ਹੈ ਕਿ ਅੱਜ ਦੇ ਜ਼ਮਾਨੇ 'ਚ ਜਿਹੜੇ ਸ਼ੱਕੀ ਸੁਭਾਅ ਦੇ ਲੋਕ ਨੇ, ਉਹਨਾਂ ਲਈ ਇਹਨਾਂ ਗੱਲਾਂ ਤੇ ਯਕੀਨ ਕਰਨਾ ਔਖਾ ਹੈ। ਤੇ ਇਹਦੇ 'ਚ ਕੋਈ ਹੈਰਾਨੀ ਵਾਲੀ ਗੱਲ ਵੀ ਨਹੀਂ। ਆਮ ਤੌਰ ਤੇ ਅਸੀਂ ਜਿਸ ਚੀਜ਼ ਦਾ ਖੁਦ ਅਨੁਭਵ ਨਹੀਂ ਕੀਤਾ ਹੁੰਦਾ ਜਾਂ ਜਿਹਨੂੰ ਸਾਡੀ ਤਰਕ ਵਾਲੇ ਬੁੱਧੀ ਸਮਝ ਨਹੀਂ ਪਾਉਂਦੀ,
ਹਾਂ, ਉਸ ਤੇ ਸਹਿਜੇ ਹੀ ਵਿਸ਼ਵਾਸ ਨਹੀਂ ਹੁੰਦਾ।
ਬਿਲਕੁਲ। ਪਾਠ ਇਹੀ ਇਸ਼ਾਰਾ ਕਰਦਾ ਹੈ ਕਿ ਇਹੋ ਜਿਹਾ ਵਿਸ਼ਵਾਸ ਅਕਸਰ ਨਿੱਜੀ ਅਨੁਭਵ ਤੋਂ ਹੀ ਪੱਕਾ ਹੁੰਦਾ ਹੈ।
ਇਹ ਗੱਲ ਬਹੁਤ ਅਹਿਮ ਹੈ ਕਿ ਵਿਸ਼ਵਾਸ ਤੇ ਅਨੁਭਵ ਦਾ ਗੂੜ੍ਹਾ ਸੰਬੰਧ ਹੈ। ਪਾਠ ਇਹਨੂੰ ਹੋਰ ਸਾਫ਼ ਕਰਦਾ, ਕਹਿੰਦਾ ਜੇ ਲੋਕ ਆਪ Simran ਕਰਨ, ਅਭਿਆਸ ਕਰਨ ਤੇ ਉੱਚੀ ਰੂਹਾਨੀ ਅਵਸਥਾ ਪਾ ਲੈਣ, ਤਾਂ ਫਿਰ ਉਹਨਾਂ ਨੂੰ ਆਤਮਾ ਦੀਆਂ ਇਹਨਾਂ ਸ਼ਕਤੀਆਂ ਤੇ ਯਕੀਨ ਕਰਨ ਲਈ ਕਿਸੇ ਬਾਹਰੀ ਦਲੀਲ ਦੀ ਲੋੜ ਹੀ ਨਹੀਂ ਪੈਣੀ, ਉਹ ਆਪ ਹੀ ਜਾਣ ਜਾਣਗੇ।
ਸਹੀ ਗੱਲ ਹੈ।
ਤੇ ਲੇਖਕ ਇਸ ਵਿਸ਼ਵਾਸ ਨੂੰ ਹੋਰ ਪੱਕਾ ਕਰਦਾ, ਕਹਿੰਦਾ ਮੈਨੂੰ ਤਾਂ ਪੂਰਾ ਯਕੀਨ ਹੈ ਗੁਰੂ ਨਾਨਕ ਦੇਵ ਜੀ ਦੇ ਵਈ ਨਦੀ 'ਚ ਅਲੋਪ ਹੋਣ ਤੇ ਮੁੜ ਪ੍ਰਗਟ ਹੋਣ ਦੀ ਘਟਨਾ ਤੇ। ਉਸੇ ਤਰ੍ਹਾਂ ਉਹਨਾਂ ਦੇ ਆਪਣੀ ਭੈਣ ਬੀਬੀ ਨਾਨਕੀ ਦੇ ਘਰ ਉਹਨਾਂ ਦੀ ਇੱਛਾ ਤੇ ਪ੍ਰਗਟ ਹੋਣ ਤੇ ਵੀ ਯਕੀਨ ਹੈ, ਜਦੋਂ ਬੀਬੀ ਨਾਨਕੀ ਨੇ ਬਹੁਤ ਪਿਆਰ, ਸ਼ਰਧਾ ਤੇ ਤਾਂਘ ਨਾਲ ਆਪਣੇ ਵੀਰ ਨੂੰ ਮਿਲਣ ਦੀ ਅਰਦਾਸ ਕੀਤੀ ਸੀ।
ਹੂੰ
ਇਹ ਸਭ ਤੋਂ ਨਾ ਇੱਕ ਹੋਰ ਵਿਚਾਰ ਨਿਕਲਦਾ ਜਿਸ ਤੇ ਪਾਠ ਬਹੁਤ ਜ਼ੋਰ ਦਿੰਦਾ ਹੈ, ਉਹ ਹੈ ਰੂਹਾਨੀ ਖੋਜ ਦੀ ਮਹੱਤਤਾ। ਜਿਵੇਂ ਵਿਗਿਆਨੀ ਸਾਲਾਂ ਬੱਧੀ ਮਿਹਨਤ ਕਰਕੇ, ਖੋਜ ਕਰਕੇ ਹੈਰਾਨ ਕਰਨ ਵਾਲੀਆਂ ਕਾਢਾਂ ਕੱਢਦੇ ਨੇ, ਉਸੇ ਤਰ੍ਹਾਂ ਕਹਿੰਦੇ ਆਤਮਾ ਦੇ ਖੇਤਰ ਦੀ ਵੀ ਡੂੰਘੀ ਖੋਜ ਕਰਨੀ ਪੈਂਦੀ ਹੈ, ਤਾਂ ਹੀ ਇਹਦੀਆਂ ਸੰਭਾਵਨਾਵਾਂ ਦਾ ਪਤਾ ਲੱਗਦਾ ਹੈ। ਪਾਠ ਕਹਿੰਦਾ ਇਸ ਖੇਤਰ ਦੀ ਖੋਜ ਕੀਤੇ ਬਿਨਾਂ ਇਹਦਾ ਮਜ਼ਾਕ ਉਡਾਉਣਾ ਠੀਕ ਨਹੀਂ, ਇਹ ਤਾਂ ਸਭ ਤੋਂ ਸੂਖਮ ਤੇ ਗੁੰਝਲਦਾਰ ਵਿਗਿਆਨ ਹੈ।
ਬਹੁਤ ਵਧੀਆ ਤੁਲਨਾ ਹੈ ਵਾਕਈ। ਤੇ ਪਾਠ ਅੱਗੇ ਦੱਸਦਾ ਹੈ ਕਿ Simran, ਯਾਨੀ ਪਰਮਾਤਮਾ ਲਈ ਡੂੰਘੀ ਸ਼ਰਧਾ ਤੇ ਪਿਆਰ, ਇਹਦੇ ਵਿੱਚ ਇੱਕ ਜ਼ਬਰਦਸਤ ਖਿੱਚ ਹੁੰਦੀ ਹੈ, ਇੱਕ ਚੁੰਬਕੀ ਸ਼ਕਤੀ। ਤੇ ਪਾਠ ਦਾ ਦਾਅਵਾ ਹੈ ਕਿ ਇਸ ਸ਼ਕਤੀ ਨੇ ਕਦੇ ਵੀ ਕਿਸੇ ਸੱਚੇ ਸ਼ਰਧਾਲੂ ਨੂੰ ਨਿਰਾਸ਼ ਨਹੀਂ ਕੀਤਾ। ਜਿਸ ਨੇ ਵੀ ਸੱਚੇ ਦਿਲੋਂ ਇਸ ਰਾਹ ਤੇ ਪੈਰ ਰੱਖਿਆ, ਉਸ ਨੂੰ ਕੁਝ ਨਾ ਕੁਝ ਜ਼ਰੂਰ ਮਿਲਿਆ।
ਅੱਛਾ।
ਹਾਂਜੀ।
ਇਸ ਦੀ ਪੁਸ਼ਟੀ ਲਈ ਪਾਠ ਕੁਝ ਮਿਸਾਲਾਂ ਵੀ ਦਿੰਦਾ ਹੈ। ਕਹਿੰਦਾ ਹੈ, ਇਤਿਹਾਸ 'ਚ ਅਜਿਹੇ ਲੋਕ ਵੀ ਹੋਏ ਨੇ ਜੋ ਕਦੇ ਕੱਟੜ ਨਾਸਤਿਕ ਸੀ, ਪਰ ਜਦੋਂ ਉਹਨਾਂ ਦਾ ਮਨ ਬਦਲਿਆ ਤੇ ਉਹ ਪੂਰੇ ਦਿਲੋਂ, ਪੂਰੀ ਆਤਮਾ ਨਾਲ ਰੱਬ ਵੱਲ ਮੁੜੇ, ਤਾਂ ਉਹ ਮਹਾਨ ਸੰਤ ਬਣ ਗਏ। ਪਾਠ ਜ਼ੋਰ ਦੇ ਕੇ ਕਹਿੰਦਾ ਹੈ ਕਿ ਅੱਜ ਤੱਕ ਅਜਿਹਾ ਕੋਈ ਬੰਦਾ ਨਹੀਂ ਸੁਣਿਆ ਜਿਸ ਨੇ ਸੱਚੇ ਦਿਲੋਂ ਰੱਬ ਨੂੰ ਪਿਆਰ ਕੀਤਾ ਹੋਵੇ, ਪਰ ਉਹਨੂੰ ਆਤਮਾ ਦੀ ਸ਼ਾਂਤੀ ਤੇ ਮਨ ਦਾ ਸਕੂਨ ਨਾ ਮਿਲਿਆ ਹੋਵੇ।
ਇਹ ਤਾਂ ਬਹੁਤ ਉਤਸ਼ਾਹ ਵਾਲੀ ਗੱਲ ਹੈ।
ਬਿਲਕੁਲ। ਤੇ ਇੱਕ ਹੋਰ ਗੱਲ ਜਿਹੜੀ ਬਹੁਤ ਹੌਸਲਾ ਦਿੰਦੀ ਹੈ, ਉਹ ਪਾਠ 'ਚ ਇਹ ਕਹੀ ਗਈ ਹੈ ਕਿ ਰੱਬ ਦੇ ਰਾਹ ਤੇ ਚੁੱਕਿਆ ਇੱਕ ਕਦਮ ਵੀ ਬੇਕਾਰ ਨਹੀਂ ਜਾਂਦਾ। ਹਰ ਕਦਮ ਸ਼ਾਂਤੀ ਤੇ ਸਕੂਨ ਦਾ ਫਲ ਦਿੰਦਾ ਹੈ। ਇਸ ਰਾਹ ਤੇ ਕੀਤੀ ਕੋਈ ਵੀ ਕੋਸ਼ਿਸ਼ ਕਦੇ ਖਾਲੀ ਨਹੀਂ ਜਾਂਦੀ।
ਪਰ ਇਹ ਵੀ ਸੱਚ ਹੈ ਕਿ Simran ਵਿੱਚ ਸੰਪੂਰਨਤਾ, ਉਹ ਅਵਸਥਾ ਜਿਸ ਦੀ ਆਪਾਂ ਗੱਲ ਕਰ ਰਹੇ ਹਾਂ, ਉਸ ਤੱਕ ਪਹੁੰਚਣਾ ਬਹੁਤ ਔਖਾ ਲੱਗਦਾ ਹੈ, ਹੈ ਨਾ? ਪਾਠ ਇਸ ਗੱਲ ਨੂੰ ਮੰਨਦਾ ਹੈ, ਕਹਿੰਦਾ ਹੈ ਇਹ ਮੁਸ਼ਕਿਲ ਜ਼ਰੂਰ ਹੈ ਪਰ ਅਸੰਭਵ ਨਹੀਂ। ਇਸ ਦੀ ਤੁਲਨਾ ਹੋਰ ਖੇਤਰਾਂ ਦੇ ਮਾਹਿਰਾਂ ਨਾਲ ਕੀਤੀ ਗਈ ਹੈ, ਜਿਵੇਂ ਕੋਈ ਮਹਾਨ ਕਵੀ, ਲੇਖਕ, ਚਿੱਤਰਕਾਰ ਜਾਂ ਕੋਈ ਵੱਡਾ ਸਰਜਨ ਜਾਂ ਇੰਜੀਨੀਅਰ। ਉਹ ਬੇਅੰਤ ਮਿਹਨਤ ਤੋਂ ਬਿਨਾਂ ਉੱਥੇ ਨਹੀਂ ਪਹੁੰਚ ਸਕਦਾ। ਉਸੇ ਤਰ੍ਹਾਂ ਇੱਕ ਸੰਪੂਰਨ ਭਗਤ ਬਣਨਾ ਵੀ ਕੋਈ ਸੌਖਾ ਕੰਮ ਨਹੀਂ।
ਹਾਂ, ਮਿਹਨਤ ਤਾਂ ਮੰਗਦਾ ਹੈ ਇਹ ਰਸਤਾ।
ਤੇ ਪਾਠ ਸੰਤਾਂ ਦੇ ਸਬਰ ਦੀ, ਉਹਨਾਂ ਦੀ ਸਹਿਣਸ਼ੀਲਤਾ ਦੀ ਵੀ ਗੱਲ ਕਰਦਾ ਹੈ। ਦੱਸਦਾ ਹੈ ਕਿ ਸੰਤ ਬੜੀ ਖੁਸ਼ੀ ਤੇ ਸ਼ੁਕਰਾਨੇ ਨਾਲ ਵੱਡੀਆਂ-ਵੱਡੀਆਂ ਮੁਸ਼ਕਿਲਾਂ, ਅਜ਼ਮਾਇਸ਼ਾਂ ਵਿੱਚੋਂ ਲੰਘਦੇ ਨੇ, ਪਰ ਇੰਨਾ ਕੁਝ ਸਹਿਣ ਤੋਂ ਬਾਅਦ ਵੀ ਉਹ ਬੜੀ ਨਿਮਰਤਾ ਨਾਲ ਇਹ ਮਹਿਸੂਸ ਕਰਦੇ ਨੇ ਕਿ ਜੋ ਵੀ ਸਬਰ, ਹਿੰਮਤ ਜਾਂ ਲਗਨ ਉਹਨਾਂ ਨੇ ਦਿਖਾਈ, ਉਹ ਉਹਨਾਂ ਦੀ ਆਪਣੀ ਨਹੀਂ ਸੀ, ਉਹ ਤਾਂ ਰੱਬ ਦੀ ਕਿਰਪਾ ਸੀ।
ਬਿਲਕੁਲ। ਤੇ ਇਸੇ ਸੰਦਰਭ ਵਿੱਚ ਤੇ ਨਿੱਜੀ ਅਨੁਭਵ ਦੀ ਗੱਲ ਨੂੰ ਅੱਗੇ ਵਧਾਉਂਦੇ ਹੋਏ ਲੇਖਕ ਆਪਣਾ ਇੱਕ ਬਹੁਤ ਹੀ ਮਤਲਬ ਨਿੱਜੀ ਤੇ ਡੂੰਘਾ ਅਨੁਭਵ ਸਾਂਝਾ ਕਰਦਾ ਹੈ। ਇਹ ਉਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਪਸ਼ਟ ਕਰਦਾ ਹੈ ਕਿ ਕਿਵੇਂ ਅਨੁਭਵ ਨਾਲ ਵਿਸ਼ਵਾਸ ਬਣਦਾ ਹੈ। ਉਹ ਦੱਸਦਾ ਹੈ ਕਿ ਇੱਕ ਵਾਰ ਅੱਧੀ ਰਾਤ ਨੂੰ ਧਿਆਨ 'ਚ ਬੈਠਿਆਂ ਉਹਨੂੰ ਇੱਕ ਅਜਿਹੀ ਮੁਸ਼ਕਿਲ ਦਾ ਖਿਆਲ ਆਇਆ ਜਿਹੜੀ ਉਹਨੂੰ ਪਹਾੜ ਜਿੱਡੀ ਲੱਗੀ, ਲੱਗਿਆ ਕਿ ਇਹ ਤਾਂ ਹੱਲ ਹੋ ਹੀ ਨਹੀਂ ਸਕਦੀ, ਤੇ ਆਪਣੀ ਬੇਵਸੀ ਦਾ ਅਹਿਸਾਸ ਇੰਨਾ ਜ਼ਿਆਦਾ ਹੋਇਆ ਕਿ ਅੱਖਾਂ 'ਚੋਂ ਹੰਝੂ ਵਹਿ ਤੁਰੇ, ਇੰਨੇ ਜ਼ਿਆਦਾ ਕਿ ਕਮੀਜ਼ ਗਿੱਲੀ ਹੋ ਗਈ।
ਓ।
ਫੇਰ ਉਹ ਦੱਸਦਾ ਹੈ, ਅਚਾਨਕ, ਬਿਲਕੁਲ ਅਚਾਨਕ ਉਹਦੀ ਆਤਮਾ ਦੀਆਂ ਗਹਿਰਾਈਆਂ 'ਚੋਂ ਸ਼ਾਂਤੀ ਦੀ ਇੱਕ ਲਹਿਰ ਉੱਠੀ। ਇਹ ਲਹਿਰ ਹੌਲੀ-ਹੌਲੀ ਵੱਧਦੀ ਗਈ ਤੇ ਉਹਦੀ ਪੂਰੀ ਹੋਂਦ ਨੂੰ ਕਹਿ ਲਓ ਆਪਣੀ ਲਪੇਟ 'ਚ ਲੈ ਲਿਆ। ਉਸਨੇ ਮਹਿਸੂਸ ਕੀਤਾ ਜਿਵੇਂ ਕਿਸੇ ਨੇ ਉਹਨੂੰ ਬੜੀ ਕੋਮਲਤਾ ਨਾਲ ਗਲਵੱਕੜੀ 'ਚ ਲਿਆ ਹੋਵੇ, ਇੱਕ ਅਜਿਹੀ ਗਲਵੱਕੜੀ ਜਿਸ ਦੀ ਨਿੱਘ ਤੇ ਪਿਆਰ ਅੱਗੇ, ਕਹਿੰਦਾ, ਮਾਂ ਦੀ ਗਲਵੱਕੜੀ ਵੀ ਫਿੱਕੀ ਸੀ। ਹੰਝੂ ਆਪੇ ਸੁੱਕ ਗਏ ਤੇ ਉਸਨੇ ਕੋਮਲ ਚੁੰਮਣ, ਸਿਰ ਤੇ ਪਿਆਰ ਭਰੀ ਥਾਪੀ ਤੇ ਬੜੀਆਂ ਮਿੱਠੀਆਂ ਸ਼ਾਂਤ ਕਰਨ ਵਾਲੀਆਂ ਛੂਹਾਂ ਮਹਿਸੂਸ ਕੀਤੀਆਂ।
ਵਾਹ!
ਤੇ ਸਭ ਤੋਂ ਹੈਰਾਨੀ ਵਾਲੀ ਗੱਲ, ਜਦੋਂ ਸਵੇਰ ਹੋਈ ਤਾਂ ਉਹ ਮੁਸ਼ਕਿਲ ਜਿਹੜੀ ਰਾਤ ਨੂੰ ਐਡੀ ਵੱਡੀ ਅਸੰਭਵ ਲੱਗ ਰਹੀ ਸੀ, ਉਹ ਬਸ ਹਵਾ 'ਚ ਹੀ ਗਾਇਬ ਹੋ ਚੁੱਕੀ ਸੀ, ਜਿਵੇਂ ਕਦੇ ਸੀ ਹੀ ਨਹੀਂ।
ਇਹ ਅਨੁਭਵ ਦਰਸਾਉਂਦਾ ਹੈ ਕਿਵੇਂ ਅਜਿਹੇ ਪਲ ਆ ਸਕਦੇ ਨੇ ਜੋ ਸਾਡੀ ਆਮ ਸਮਝ ਤੋਂ ਪਰੇ ਹੁੰਦੇ ਨੇ ਤੇ ਇਹ ਵਿਅਕਤੀ ਦੇ ਵਿਸ਼ਵਾਸ ਨੂੰ ਕਿੰਨੀ ਡੂੰਘਾਈ ਨਾਲ ਮਜ਼ਬੂਤ ਕਰ ਸਕਦੇ ਨੇ, ਜਿਸ ਬਾਰੇ ਪਾਠ ਵਾਰ-ਵਾਰ ਇਸ਼ਾਰਾ ਕਰਦਾ ਹੈ।
ਵਾਹ, ਇਹ ਸੱਚਮੁੱਚ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਅਨੁਭਵ ਹੈ ਜਿਹੜਾ ਲੇਖਕ ਨੇ ਸਾਂਝਾ ਕੀਤਾ ਹੈ। ਤਾਂ ਅੱਜ ਦੀ ਇਸ ਸਾਰੀ ਵਿਚਾਰ ਚਰਚਾ 'ਚ ਅਸੀਂ ਬੰਦਗੀਨਾਮਾ ਦੇ ਗਿਆਰ੍ਹਵੇਂ ਅਧਿਆਇ ਦੇ ਆਧਾਰ ਤੇ ਸਮਾਧੀ ਦੀ ਪਰਿਭਾਸ਼ਾ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਇਹਦੇ ਅਨੁਭਵ ਕਿਹੋ ਜਿਹੇ ਹੋ ਸਕਦੇ ਨੇ ਉਹ ਦੇਖਿਆ, ਇਸ ਨਾਲ ਜੁੜੀਆਂ ਸੰਭਾਵੀ ਰੂਹਾਨੀ ਯੋਗਤਾਵਾਂ ਬਾਰੇ ਪਾਠ ਦੇ ਦਾਅਵਿਆਂ ਤੇ ਗੌਰ ਕੀਤਾ ਤੇ ਵਿਸ਼ਵਾਸ ਤੇ Simran ਦੀ ਕੀ ਭੂਮਿਕਾ ਹੈ ਇਸ ਬਾਰੇ ਗੱਲ ਕੀਤੀ। ਮੋਟੀ ਗੱਲ ਇਹ ਸਮਝ ਆਈ ਕਿ ਕਿਵੇਂ ਮਨ ਦੀ ਅੰਦਰੂਨੀ ਸ਼ਾਂਤੀ ਇੱਕ ਬਹੁਤ ਗਹਿਰੀ ਤੇ ਬਦਲਾਅ ਲਿਆਉਣ ਵਾਲੀ ਅਵਸਥਾ ਤੱਕ ਲੈ ਜਾ ਸਕਦੀ ਹੈ ਇਸ ਪਾਠ ਮੁਤਾਬਿਕ।
ਦਰਅਸਲ ਤੇ ਇਸ ਸਾਰੀ ਗੱਲਬਾਤ ਦਾ ਨਿਚੋੜ ਇਹੀ ਹੈ ਕਿ ਇਹ ਪਾਠ ਇੱਕ ਬਹੁਤ ਮਜ਼ਬੂਤ ਸਬੰਧ ਦਿਖਾਉਂਦਾ ਹੈ। ਕਿਹਦੇ ਵਿਚਕਾਰ? ਸਾਡੀਆਂ ਅੰਦਰੂਨੀ ਅਵਸਥਾਵਾਂ, ਜਿਵੇਂ ਸਾਡੇ ਵਿਚਾਰ, ਸਾਡਾ ਵਿਸ਼ਵਾਸ, ਸਾਡੀ ਸ਼ਰਧਾ ਤੇ ਸਾਡੀ ਬਾਹਰੀ ਹਕੀਕਤ, ਇੱਥੋਂ ਤੱਕ ਕਿ ਸਾਡੇ ਸਰੀਰ ਤੇ ਸਾਡੇ ਕੰਟਰੋਲ ਦੇ ਵਿਚਕਾਰ। ਇਹ ਪਾਠ ਦਾ ਮਤਲਬ ਕੇਂਦਰੀ ਦਾਅਵਾ ਹੈ ਕਿ ਅੰਦਰ ਦੀ ਹਾਲਤ ਬਾਹਰ ਦੀ ਹਕੀਕਤ ਨੂੰ ਪ੍ਰਭਾਵਿਤ ਕਰ ਸਕਦੀ ਹੈ।
ਤਾਂ ਫਿਰ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡਦੇ ਹਾਂ। ਸਿਰਫ ਇਹ ਜਾਣਨਾ ਜਾਂ ਇਸ ਤੇ ਵਿਚਾਰ ਕਰਨਾ ਕਿ ਅਜਿਹੀਆਂ ਅਵਸਥਾਵਾਂ ਸੰਭਵ ਮੰਨੀਆਂ ਜਾਂਦੀਆਂ ਨੇ, ਜਿਵੇਂ ਸਮਾਧੀ ਜਾਂ ਆਤਮਾ ਦਾ ਸਰੀਰ ਤੇ ਪੂਰਾ ਕੰਟਰੋਲ, ਇਹ ਕਿਸੇ ਦੇ ਆਪਣੇ ਆਪ ਬਾਰੇ ਜਾਂ ਚੇਤਨਾ ਦੀਆਂ ਸੰਭਾਵਨਾਵਾਂ ਬਾਰੇ ਜਾਂ ਹਕੀਕਤ ਦੇ ਸੁਭਾਅ ਬਾਰੇ ਨਜ਼ਰੀਏ ਨੂੰ ਕਿਵੇਂ ਬਦਲ ਸਕਦਾ ਹੈ?
ਹੂੰ, ਸੋਚਣ ਵਾਲੀ ਗੱਲ ਹੈ।
ਤੇ ਇੱਕ ਆਖਰੀ ਵਿਚਾਰ ਇਸ ਤੇ ਵੀ ਹੋ ਸਕਦਾ ਹੈ। ਪਾਠ 'ਚ ਜਿਹੜੀਆਂ ਖਾਸ ਉਦਾਹਰਣਾਂ ਦਿੱਤੀਆਂ ਨੇ, ਜਿਵੇਂ ਸਰੀਰ ਦਾ ਗਾਇਬ ਹੋ ਜਾਣਾ, ਜੇ ਉਹਨਾਂ ਨੂੰ ਬਿਲਕੁਲ ਸ਼ਾਬਦਿਕ ਨਾ ਵੀ ਲਈਏ ਤੇ ਉਹਦੇ ਡੂੰਘੇ ਅਰਥ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਅੱਜ ਦੇ ਜ਼ਮਾਨੇ ਵਿੱਚ ਆਪਣੇ ਮਨ ਉੱਤੇ ਤੇ ਉਹਦੇ ਸਰੀਰ ਜਾਂ ਹਕੀਕਤ ਨਾਲ ਸੰਬੰਧ ਉੱਤੇ ਅਜਿਹਾ ਗਹਿਰਾ ਕੰਟਰੋਲ ਪਾਉਣ ਦਾ ਕੀ ਮਤਲਬ ਹੋ ਸਕਦਾ ਹੈ? ਕੀ ਇਹਦੇ ਕੋਈ ਰੂਪਕ, ਮਤਲਬ ਮੈਟਾਫੋਰਿਕਲ ਅਰਥ ਹੋ ਸਕਦੇ ਨੇ?
ਹਮ, ਜਾਂ ਫਿਰ ਵਿਸ਼ਵਾਸ ਤੇ ਅਨੁਭਵ ਦੇ ਆਪਸੀ ਸਬੰਧ ਤੇ ਹੀ ਮੁੜ ਕੇ ਸੋਚੋ। ਸਾਡੀ ਸਮਝ ਕਿੰਨੀ ਕੁ ਸਾਡੀਆਂ ਪੰਜ ਇੰਦਰੀਆਂ ਦੇ ਸਿੱਧੇ ਅਨੁਭਵ ਤੱਕ ਹੀ ਸੀਮਿਤ ਹੈ? ਕੀ ਇੰਦਰੀਆਂ ਤੋਂ ਪਰੇ ਵੀ ਕੁਝ ਜਾਣਿਆ ਜਾ ਸਕਦਾ ਹੈ? ਇਹ ਪਾਠ ਸਾਨੂੰ ਇਹ ਸਵਾਲ ਪੁੱਛਣ ਲਈ ਮਤਲਬ ਮਜਬੂਰ ਕਰਦਾ ਹੈ, ਜਿਸ ਤੇ ਹੋਰ ਵਿਚਾਰ ਕੀਤਾ ਜਾ ਸਕਦਾ ਹੈ।